ਜਿਹੜੇ ਸਿੱਖ ਵਾ ਤੁਹਾਡੇ, ਉਹ ਕੇਸ ਦਾੜੀਆਂ ਜ਼ਰੂਰ ਰੱਖੋ। ਤੇਰਾ ਕਿੰਨਾ ਪੁੱਤ?
ਬਲਕਰਦੀਪ ਸਿੰਘ ਜੀ।
ਹੈਂ?
ਬਲਕਰਦੀਪ ਸਿੰਘ ਜੀ।
ਤੇ ਸਿੰਘ ਟੋਪੀਆਂ ਨਹੀਂ ਪਾਉਂਦੇ।
ਬਲਕਰਨ
ਜਦੋਂ ਆਪਾਂ ਪਾਈਆਂ ਹੋਈਆਂ ਨਾ ਟੋਪੀ ਪਾਉਣ ਨੂੰ, ਤੇ ਕਈਆਂ ਨੇ ਸਾਨੂੰ ਪਾਉਣ ਦੀ ਕੋਸ਼ਿਸ਼ ਕੀਤੀ, ਆਪਾਂ ਨਹੀਂ ਪਾਉਣੀ। ਤੁਸੀਂ ਆਪਣੇ ਸਿਰ ਦੇ ਉੱਤੇ ਦਸਤਾਰ ਸਜਾਓ, ਆਪਣਾ ਸਾਫਾ ਬੰਨੋ, ਟੋਪੀਆਂ ਨਹੀਂ ਪਾਉਣੀਆਂ। ਕਿਸੇ ਸਿੰਘ ਕੋ ਹੈ ਕੋਈ ਆ ਸਿੰਘ ਦੇ ਸਜਾਇਓ ਮਾੜਾ ਜਿਹਾ, ਟੋਪੀ ਛੱਡ ਦਿਓ।
ਠੀਕ ਹੈ।
ਤੁਹਾਨੂੰ ਸ਼ਹੀਦ ਕਰਵਾਏ ਆ, ਪੁੱਤਰਾਂ ਦੀਆਂ ਲਾਸ਼ਾਂ ਤੇ ਕਫਨ ਨਹੀਂ ਪਵਾਏ ਸਿੱਖੀ ਲਈ। ਤੇ ਮੈਂ ਪਾਕਿਸਤਾਨ 'ਚ ਗਿਆ, ਪਾਕਿਸਤਾਨ 'ਚ ਇੱਕ ਸਿੱਖ ਮੋਨਾ ਨਹੀਂ। ਸਿੱਖ ਉੱਥੇ ਪੰਦਰਾਂ ਹਜ਼ਾਰ ਆ ਤੇ ਉਹਨਾਂ ਦੀ ਆਬਾਦੀ ਪੱਚੀ ਕਰੋੜ ਆ। ਖਤਰੇ ਬਹੁਤ ਆ, ਪਰ ਇਹਦੇ ਬਾਵਜੂਦ ਉਹ ਸਿੱਖੀ 'ਚ ਪਰਪੱਕ, ਆਪਾਂ ਨੂੰ ਕੋਈ ਖਤਰਾ ਨਹੀਂ ਇੱਥੇ ਵੈਸੇ। ਇਹ ਕਰਕੇ ਪੁੱਤ ਕੇਸ ਰੱਖੋ, ਅੱਜ ਤੋਂ ਬਾਅਦ ਟੋਪੀ ਨਹੀਂ ਪਾਉਣੀ।
ਠੀਕ ਹੈ।
ਆ ਤੁਹਾਡੇ ਸਿੰਘ ਸਜਾਉਂਦਾ।
ਬੋਲੇ ਸੋ ਨਿਹਾਲ।
ਤੂੰ ਭਾਈ ਕਰਮਾਂ ਵਾਲਾ, ਤੇਰੇ ਤੇ ਨਿਗਾਹ ਗਈ ਆ।
ਕਰ
ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ, ਆਪ ਸੂਰਤ ਬਖਸ਼ਿਸ਼ ਦੇ ਕੇ ਨਿਵਾਜਣ।
ਹਾਂਜੀ, ਸਾਡੇ ਇਲਾਕੇ 'ਚ ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ ਜੀ ਕਿ ਸਾਡੀ ਕੌਮ ਦੇ jathedarkuldeepsinghgargaj ਸਾਹਿਬ ਪਹੁੰਚੇ ਆ। ਸਾਡੇ ਬਾਬਾ ਗਗਨਦੀਪ ਸਿੰਘ ਜੀ ਜਿਹੜੇ ਬਹੁਤ ਸਿੱਖ ਚਿੰਤਕ ਨੇ, ਕਿਤਾਬਾਂ ਲਿਖਦੇ ਆ। ਅੱਜ ਸਾਰੇ ਅਸੀਂ ਤੁਹਾਡੇ ਦਰਸ਼ਨ ਹੋ ਕੇ ਜੀ ਰੂਹਾਂ ਦੇ, ਬੜੀ ਗੁਰੂ ਮਹਾਰਾਜ ਦੀ ਕਿਰਪਾ, ਅੱਜ ਮੇਰੇ ਤੇ ਵੀ ਕਿਰਪਾ ਹੋਈ ਹੈ, ਜਿਸ ਤਰ੍ਹਾਂ ਸਾਹਮਣੇ ਇਸ ਨੌਜਵਾਨ ਬਲਕਰਨਦੀਪ ਤੇ ਹੋਈ ਹੈ। ਕਰਮਾਂ ਵਾਲਾ ਸੱਚੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਆ, ਠੀਕ ਆ।
ਵਾਹ ਜੀ।
ਆ ਭਾਈ ਮਹਾਂਪੁਰਸ਼ਾਂ ਕੋਲ ਲੈ ਜੀ।
ਹਾਂ, ਠੀਕ ਹੈ।
ਸਾਡਾ ਆ ਟੋਪੀ, ਆ ਟੋਪੀ ਲਾਓ ਬਾਪੂ ਜੀ, ਆ ਫੜਿਓ ਤੁਸੀਂ, ਆ ਟੋਪੀ ਫੜ ਲਓ। ਇਹ ਤਿਆਗਤੀ ਹੁਣ ਆਪਾਂ।
ਇਧਰ ਨੂੰ ਆਇਆ ਬਾਬਾ ਜੀ।
ਜਿਹੜੇ ਸਿੱਖ ਵਾ ਤੁਹਾਡੇ, ਉਹ ਕੇਸ ਦਾੜੀਆਂ ਜ਼ਰੂਰ ਰੱਖੋ। ਤੇਰਾ ਕਿੰਨਾ ਪੁੱਤ?
ਬਲਕਰਦੀਪ ਸਿੰਘ ਜੀ।
ਹੈਂ?
ਬਲਕਰਦੀਪ ਸਿੰਘ ਜੀ।
ਤੇ ਸਿੰਘ ਟੋਪੀਆਂ ਨਹੀਂ ਪਾਉਂਦੇ।
ਬਲਕਰਨ
ਜਦੋਂ ਆਪਾਂ ਪਾਈਆਂ ਹੋਈਆਂ ਨਾ ਟੋਪੀ ਪਾਉਣ ਨੂੰ, ਤੇ ਕਈਆਂ ਨੇ ਸਾਨੂੰ ਪਾਉਣ ਦੀ ਕੋਸ਼ਿਸ਼ ਕੀਤੀ, ਆਪਾਂ ਨਹੀਂ ਪਾਉਣੀ। ਤੁਸੀਂ ਆਪਣੇ ਸਿਰ ਦੇ ਉੱਤੇ ਦਸਤਾਰ ਸਜਾਓ, ਆਪਣਾ ਸਾਫਾ ਬੰਨੋ, ਟੋਪੀਆਂ ਨਹੀਂ ਪਾਉਣੀਆਂ। ਕਿਸੇ ਸਿੰਘ ਕੋ ਹੈ ਕੋਈ ਆ ਸਿੰਘ ਦੇ ਸਜਾਇਓ ਮਾੜਾ ਜਿਹਾ, ਟੋਪੀ ਛੱਡ ਦਿਓ।
ਠੀਕ ਹੈ।
ਤੁਹਾਨੂੰ ਸ਼ਹੀਦ ਕਰਵਾਏ ਆ, ਪੁੱਤਰਾਂ ਦੀਆਂ ਲਾਸ਼ਾਂ ਤੇ ਕਫਨ ਨਹੀਂ ਪਵਾਏ ਸਿੱਖੀ ਲਈ। ਤੇ ਮੈਂ ਪਾਕਿਸਤਾਨ 'ਚ ਗਿਆ, ਪਾਕਿਸਤਾਨ 'ਚ ਇੱਕ ਸਿੱਖ ਮੋਨਾ ਨਹੀਂ। ਸਿੱਖ ਉੱਥੇ ਪੰਦਰਾਂ ਹਜ਼ਾਰ ਆ ਤੇ ਉਹਨਾਂ ਦੀ ਆਬਾਦੀ ਪੱਚੀ ਕਰੋੜ ਆ। ਖਤਰੇ ਬਹੁਤ ਆ, ਪਰ ਇਹਦੇ ਬਾਵਜੂਦ ਉਹ ਸਿੱਖੀ 'ਚ ਪਰਪੱਕ, ਆਪਾਂ ਨੂੰ ਕੋਈ ਖਤਰਾ ਨਹੀਂ ਇੱਥੇ ਵੈਸੇ। ਇਹ ਕਰਕੇ ਪੁੱਤ ਕੇਸ ਰੱਖੋ, ਅੱਜ ਤੋਂ ਬਾਅਦ ਟੋਪੀ ਨਹੀਂ ਪਾਉਣੀ।
ਠੀਕ ਹੈ।
ਆ ਤੁਹਾਡੇ ਸਿੰਘ ਸਜਾਉਂਦਾ।
ਬੋਲੇ ਸੋ ਨਿਹਾਲ।
ਤੂੰ ਤਾਂ ਭਾਈ ਕਰਮਾਂ ਵਾਲਾ, ਤੇਰੇ ਤੇ ਨਿਗਾਹ ਗਈ ਆ।
ਕਰ
ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ, ਆਪ ਸੂਰਤ ਬਖਸ਼ਿਸ਼ ਦੇ ਕੇ ਨਿਵਾਜਣ।
ਹਾਂਜੀ, ਸਾਡੇ ਇਲਾਕੇ 'ਚ ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ ਜੀ ਕਿ ਸਾਡੀ ਕੌਮ ਦੇ ਜਥੇਦਾਰ ਸ੍ਰੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਪਹੁੰਚੇ ਆ। ਸਾਡੇ ਬਾਬਾ ਗਗਨਦੀਪ ਸਿੰਘ ਜੀ ਜਿਹੜੇ ਬਹੁਤ ਸਿੱਖ ਚਿੰਤਕ ਨੇ, ਕਿਤਾਬਾਂ ਲਿਖਦੇ ਆ। ਅੱਜ ਸਾਰੇ ਅਸੀਂ ਤੁਹਾਡੇ ਦਰਸ਼ਨ ਹੋ ਕੇ ਜੀ ਰੂਹਾਂ ਦੇ, ਬੜੀ ਗੁਰੂ ਮਹਾਰਾਜ ਦੀ ਕਿਰਪਾ, ਅੱਜ ਮੇਰੇ ਤੇ ਵੀ ਕਿਰਪਾ ਹੋਈ ਹੈ, ਜਿਸ ਤਰ੍ਹਾਂ ਸਾਹਮਣੇ ਇਸ ਨੌਜਵਾਨ ਬਲਕਰਨਦੀਪ ਤੇ ਹੋਈ ਹੈ। ਕਰਮਾਂ ਵਾਲਾ ਸੱਚੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਆ, ਠੀਕ ਆ।
ਵਾਹ ਜੀ, ਹਾਂ ਠੀਕ ਹੈ।
ਅਬਾ ਮਹਾਂਪੁਰਸ਼ਾਂ ਕੋਲ ਲੈ ਜੀ। ਸਾਡਾ ਆ ਟੋਪੀ, ਆ ਟੋਪੀ ਲਾਓ ਬਾਪੂ ਜੀ, ਆ ਫੜਿਓ ਤੁਸੀਂ, ਆ ਟੋਪੀ ਫੜ ਲਓ। ਇਹ ਤਿਆਗਤੀ ਹੁਣ ਆਪਾਂ। ਹਾਂ।